ਫੋਨਮ ਫੋਨ ਕਿਹੜੀ ਜਗ੍ਹਾ ਤੋਂ ਗੱਲ ਕਰ ਰਹੀ ਨੇ ਹਰਮਾਨਗਰ ਰਾਜਸਥਾਨ ਤੋਂ ਹਾਂਜੀ ਤੁਹਾਨੂੰ ਪੰਜ ਜੂਸ ਬੋਡੀ ਸਰਵਸ ਪੈਕ ਦਿੱਤਾ ਸੀ ਆਪਾਂ ਹਾਂਜੀ ਜੂਸ ਕਰਨ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ ਇੱਕ ਤਾਂ ਜੀ ਮੇਰਾ weight ਬਹੁਤ ਜ਼ਿਆਦਾ ਸੀ ਹਾਂਜੀ ਦੂਜਾ ਮੇਰੇ ਵਾਲ ਬਹੁਤ ਝੜਦੇ ਸੀ ਕੁੱਚੇ ਤੇ ਕੁੱਚੇ ਉਤਰਦੇ ਸੀ ਠੀਕ ਹੈ ਤੀਸਾ ਮੇਰੇ ਪੈਰ ਚ ਦਰਦ ਰਹਿੰਦਾ ਸੀ ਮੈਂ ਟੀਚਿੰਗ ਕਰਦੀ ਆ ਤਾਂ ਖੜੇ ਰਹਿਣਾ ਪੈਂਦਾ ਠੀਕ ਹੈ ਉਸ ਕਰਕੇ ਮੇਰੇ ਪੈਰ ਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ ਇੱਕ ਵਾਰ ਬੈਠ ਜਾਂਦੀ ਖੜੀ ਹੁੰਦੀ ਤਾਂ ਚੱਲੇ ਨਹੀਂ ਜਾਂਦਾ ਸੀ ਚੱਲਿਆ ਨਹੀਂ ਸੀ ਜਾਂਦਾ ਹਾਂਜੀ ਤੇ ਪੰਜ ਜੂਸ ਤੁਸੀਂ ਬਾਡੀ ਸਰਵਿਸ ਪੈਕ ਯੂਜ਼ ਕੀਤਾ ਹਾਂਜੀ ਕਾਫੀ ਪਰਿਵਾਰ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਤੇ ਸੁਣਨਗੇ ਹਾਂਜੀ ਤਾਂ ਇਹਦੇ ਬਾਰੇ ਕੀ ਕਹਿਣਾ ਜਾਓਗੇ ਠੀਕ ਹੋ ਹੁਣ ਬਿਲਕੁਲ ਬਿਲਕੁਲ ਠੀਕ ਹੈ ਜੀ ਕੋਈ ਦਰਦ ਨਹੀਂ ਹੈਗਾ ਮੇਰੇ ਬਣਾ ਰਹੀਆਂ ਮੈਂ ਸਾਰਾ ਦਿਨ ਖੜੀ ਵੀ ਰਹਿਣੀ ਆ ਸਕੂਲ ਦੇ ਵਿੱਚ ਟੀਚਰ ਹੁੰਦੀ ਸੀ ਹਾਂਜੀ ਹਾਂਜੀ ਕਿਉਂਕਿ ਤੁਹਾਡਾ ਕੰਮ ਨਹੀਂ ਸਾਰਾ ਦਿਨ ਖੜੀ ਰਹਿਣਾ ਪੈਂਦਾ ਜ਼ਿਆਦਾ ਹੈ ਨਾ ਹਾਂਜੀ ਇਹ ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ ਜਿਹੜੇ ਤੁਹਾਡੇ ਵੀਡੀਓ ਦੇਖਣਗੇ ਤੁਹਾਡੀ ਉਹਨਾਂ ਨੂੰ ਕੀ ਮੈਸੇਜ ਦਿਓਗੇ ਬਾਡੀ ਸਰਵ ਰਿਸਪੈਕਟ ਬਾਰੇ ਜਿਹਨੂੰ ਵੀ ਕੋਈ ਪ੍ਰੋਬਲਮ ਹੈਗੀ ਇੱਕ ਵਾਰ ਇਹ ਪੈਕ ਜ਼ਰੂਰ ਯੂਜ਼ ਕਰਕੇ ਦੇਖੋ ਤੁਹਾਨੂੰ ਹੋਰ ਕੋਈ ਦਵਾਈ ਲੈਣ ਦੀ ਲੋੜ ਹੀ ਨਹੀਂ ਪੈਣੀ ਜੀ ਹੁਣ ਕੋਈ ਦਵਾਈ ਤਾਂ ਨਹੀਂ ਲੈ ਰਹੇ ਤੁਸੀਂ ਹਾਂ ਜੀ ਕੁਝ ਵੀ ਨਹੀਂ ਚੱਲਦਾ ਬਾਲਾਂ ਦੇ ਵੀ ਓਕੇ ਆ ਤੁਹਾਡਾ ਬਾਲ ਵੀ ਨਹੀਂ ਹੈ